ਮੁੰਡੇ ਨੂੰ Punjab ਨਾਲ ਇੰਨਾ ਪਿਆਰ ਆ ਵੀ ਇਹ ਮੁੰਡੇ ਨੇ ਨੰਬਰ ਵੀ ਪੀ ਵੀ ਇਕੱਤੀ ਨੰਬਰ ਲਿਆ ਸਪੈਸ਼ਲ।
ਪੀ ਬੀ ਇਕੱਤੀ।
ਕਿੰਨੇ ਦਾ ਪੈ ਗਿਆ ਸੀ ਬਾਈ ਨੰਬਰ ਇਹ? ਆ ਕਿਆ ਬਾਤ ਆ, ਮੁੰਡੇ ਨੇ ਬਾਈ ਮੋਟਰਸਾਈਕਲ ਤੇ ਫੋਟੋ ਵੀ ਲਵਾ ਰੱਖੀ ਹੈਗੀ ਤੇ ਨਵਾਂ ਮੋਟਰਸਾਈਕਲ, ਹਾਲੇ ਨੰਬਰ ਵੀ ਨਹੀਂ ਆਇਆ।
ਕਰਕੇ ਉੱਥੇ ਜਾਣਾ ਚਾਹੁੰਦੇ ਬਾਈ ਜੀ।
ਅੱਛਾ, ਜਾਣਾ ਚਾਹੁੰਦੇ ਹੋ ਉੱਥੇ ਬਾਈ ਯਾਰ?
ਹਾਂਜੀ, ਆ ਦੇਖੋ।
ਇਹ ਇਹਨਾਂ ਨੇ ਹਥਿਆਰ ਬੜੇ, ਸੰਦ ਬੜੇ ਘੈਂਟ ਬਣਾ ਕੇ ਰੱਖੇ ਨੇ। ਆਹ ਦੇਖੋ, ਪਤਾ ਨਹੀਂ ਕੀ ਸੰਦ ਬਣਵਾ ਰੱਖਿਆ, ਇਹ ਕਾਹਦੇ ਵਾਸਤੇ ਆ ਬਾਈ? ਸਤਿ ਸ੍ਰੀ ਅਕਾਲ ਦੋਸਤੋ, ਬਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ, ਅੱਜ ਸਾਡਾ ਬਲੌਗ ਹੈ Pakistan ਦਾ ਟੂਰ। ਬਹੁਤ ਔਖਾ ਸਾਨੂੰ ਵੀਜ਼ਾ ਮਿਲਿਆ ਸੀ ਤੇ ਹੁਣ ਅਸੀਂ ਉੱਥੋਂ ਉਤਰ ਕੇ ਥੋੜਾ ਪੇਂਡੂ ਇਲਾਕੇ ਦੇ ਵਿੱਚ ਆਏ ਆ ਤੇ ਇੱਥੇ ਅਸੀਂ ਹੁਣ ਇਹ ਪਿੰਡ ਦਾ ਨਾਮ ਅਸੀਂ ਪੁੱਛਦੇ ਹਾਂ ਕਿਹੜਾ ਪਿੰਡ ਆ ਇਹ। ਤੇ ਗੱਡੀ ਥੋੜੀ ਅਸੀਂ ਪਿੱਛੇ ਰੋਕਤੀ ਸੀ ਤੇ ਕਿਉਂਕਿ ਉੱਥੇ ਕੰਮ ਚੱਲੀ ਜਾਂਦਾ, ਸੜਕ ਤਾਂ ਅੱਗੇ ਟੱਪੀ ਨਹੀਂ ਹੈਗੀ। ਤੇ ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਇਸ ਟਾਈਮ ਹੈਗੇ ਆ ਬਈ ਲਾਹੌਰ ਦੇ ਨੇੜੇ ਕਰਾਚੀ ਸ਼ਹਿਰ ਦੇ ਵਿੱਚ ਤੇ ਗੱਲਬਾਤ ਕਰਦੇ ਆ। ਆਹ ਮੁੰਡੇ ਬੈਠੇ ਨੇ ਇੱਥੇ। ਕੀ ਹਾਲ ਚਾਲ ਆ ਬਾਈ? ਕੀ ਹਾਲ ਆ ਬਾਈ?
ਵਧੀਆ ਜੀ।
ਕੀ ਨਾਮ ਆ ਬਾਈ ਆਪਣਾ?
ਮੁਹੰਮਦ ਅਲੀ।
ਮੁਹੰਮਦ ਅਲੀ। ਦੋਸਤੋ, ਇਹ ਉਵੇਂ Punjab ਆ ਬਿਲਕੁਲ ਜਿਵੇਂ ਆਪਣਾ Punjab ਆ, india ਵਾਲਾ Punjab ਆ। ਦੇਖ ਲਓ ਦਾਣਾ ਮੰਡੀ ਤੇ ਉਵੇਂ ਮੁੰਡੇ ਖੁੰਡੇ ਇੱਥੇ, ਤੇ ਕੋਈ ਫਰਕ ਤਾਂ ਮੈਂ ਕਿਹਾ ਤੁਸੀਂ ਦੱਸ ਹੀ ਨਹੀਂ ਸਕਦੇ, ਤੁਹਾਨੂੰ ਮਹਿਸੂਸ ਹੀ ਨਹੀਂ ਹੋਣਾ। ਤੇ ਬਾਈ ਜਿਵੇਂ ਤੁਹਾਨੂੰ ਵੀ ਐਂ ਲੱਗਦਾ ਰਹਿੰਦਾ ਜਿਵੇਂ india Punjab 'ਚ ਜਾਈਏ, ਜਿਵੇਂ ਸਾਡਾ ਇੱਥੇ ਆਉਣ ਨੂੰ ਜੀਅ ਕਰਦਾ, ਤੇ ਤੁਹਾਨੂੰ ਵੀ ਐਂ ਮਹਿਸੂਸ ਹੁੰਦਾ ਵੀ ਜਾਈਏ ਯਾਰ ਘੁੰਮ ਕੇ ਆਈਏ Punjab?
ਹਾਂ ਬਾਈ, ਬਹੁਤ ਜੀ ਕਰਦਾ ਜਾਣ ਨੂੰ।
ਠੀਕ ਆ ਬਾਈ। ਤੇ ਸਿੱਧੂ ਮੂਸੇਵਾਲੇ ਨੂੰ ਜਾਣਦੇ ਹੋਵੋਗੇ ਬਾਈ?
ਖਾਸ ਕਰਕੇ ਉੱਥੇ ਹੀ ਜਾਣਾ ਚਾਹੁੰਦੇ ਬਾਈ ਜੀ।
ਅੱਛਾ, ਜਾਣਾ ਚਾਹੁੰਦੇ ਹੋ ਉੱਥੇ ਬਾਈ ਯਾਰ?
ਹਾਂਜੀ, ਆ ਦੇਖੋ।
ਆਹ ਕਿਆ ਬਾਤ ਆ, ਮੁੰਡੇ ਨੇ ਬਾਈ ਮੋਟਰਸਾਈਕਲ ਤੇ ਫੋਟੋ ਵੀ ਲਵਾ ਰੱਖੀ ਹੈਗੀ ਤੇ ਨਵਾਂ ਮੋਟਰਸਾਈਕਲ, ਹਾਲੇ ਨੰਬਰ ਵੀ ਨਹੀਂ ਆਇਆ। ਬਹੁਤ ਪਿਆਰ ਕਰਦੇ ਨੇ ਯਾਰ। ਇਹ ਬਾਈ ਫੋਟੋ ਲਵਾਈ ਆ ਹੈ ਸ਼ੌਂਕੀਆ?
ਹਾਂਜੀ।
ਕਿਆ ਬਾਤ ਹੈ ਬਾਈ ਯਾਰ। ਤੇ ਇੱਕ ਮੁੰਡਾ ਆ ਬੈਠਾ ਹੈਗਾ। Pakistan ਸਾਨੂੰ ਗਾਹਾਂ ਟਪਾਤਾ ਸੀ ਬਾਰਡਰ, ਮੋਟਰਸਾਈਕਲ ਅਲਾਉਡ ਕਰਤੇ ਸਰਕਾਰ ਨੇ, ਕਹਿੰਦੇ ਮੁੰਡੇ Punjab ਤੋਂ ਆਏ ਨੇ। ਤੇ Punjab ਆ ਜਮਾ ਆਪਣੇ ਜਮਾ ਆਪਣੇ india ਵਾਲੇ Punjab ਵਾਂਗੂ ਹੀ ਆ, ਪਰ ਇੰਨਾ ਕੋਈ ਖਾਸ ਫਰਕ ਨਹੀਂ ਹੈਗਾ ਗਾ। ਇਹ Pakistan ਦਾ Punjab ਆ। ਤੇ ਆਹ ਮੁੰਡੇ ਨਾਲ ਗੱਲਬਾਤ ਕਰਦੇ ਆ। ਕੀ ਹਾਲ ਆ ਬਾਈ?
ਵਧੀਆ।
ਤੇ ਆਪਣੇ ਤੁਹਾਡੀ ਵੀ ਇੱਛਾ ਹੁੰਦੀ ਹੈ ਵੀ ਅਸੀਂ india Punjab ਘੁੰਮ ਕੇ ਆਈਏ ਯਾਰ, ਜਿਵੇਂ ਸਾਡੀ ਇੱਛਾ ਹੁੰਦੀ ਹੈ ਵੀ ਅਸੀਂ ਉਰੇ Pakistan ਆਏ ਆ।
ਹਾਂ।
ਤੇ ਤੁਹਾਨੂੰ ਕਿਵੇਂ ਲੱਗਦਾ ਉਧਰ ਵੀ Punjab? ਤੁਸੀਂ ਸੋਚਿਆ ਹੋਊ ਕਦੇ ਵੀ ਯਾਰ ਕਿਹੋ ਜਿਹਾ ਕੁਛ ਹੋਊ ਬਈ ਜਾਂ ਸਾਡੇ ਵਾਂਗੂ ਹੋਊ, ਕਿਵੇਂ ਲੱਗਦਾ ਤੁਹਾਨੂੰ?
ਯਾਰ ਜਾ ਕੇ ਪਤਾ ਲੱਗੂ, ਜੀ ਤਾਂ ਕਰਦਾ ਜਾਣ ਨੂੰ, ਵਧੀਆ ਹੀ ਹੋਊ।
ਕੀ ਨਾਮ ਆ ਬਾਈ ਆਪਣਾ?
ਅਲੀ ਅਹਿਮਦ।
ਅਲੀ ਅਹਿਮਦ। ਆਹ ਮੁੰਡਾ ਅਲੀ ਅਹਿਮਦ ਆ ਬਾਈ। ਤੇ ਆਹ ਦੇਖੋ, ਜਿਵੇਂ ਆਪਾਂ ਉਧਰ ਰੇਹੜੀਆਂ ਜਟਾਈਆਂ ਹੋਈਆਂ ਹਰੇ ਹਰੇ ਚਾਰੇ ਹਰੇ ਚਾਰੇ ਨੂੰ, ਆਵੇਂ ਉਧਰ ਹੀ ਆਹ ਦੇਖੋ ਇਹ ਦਾਣਾ ਮੰਡੀ ਹੈਗੀ।
ਸਿਲੰਡਰ ਨੇ ਵਿੱਚ ਜਾਂਦੀਆਂ ਅੱਖਾਂ ਪੈਣ ਸਿਲੰਡਰ ਵੀ
ਇਹ ਇਹਨਾਂ ਨੇ ਹਥਿਆਰ ਬੜੇ, ਸੰਦ ਬੜੇ ਘੈਂਟ ਬਣਾ ਕੇ ਰੱਖੇ ਨੇ। ਆਹ ਦੇਖੋ, ਪਤਾ ਨਹੀਂ ਕੀ ਸੰਦ ਬਣਵਾ ਰੱਖਿਆ, ਇਹ ਕਾਹਦੇ ਵਾਸਤੇ ਆ ਬਾਈ?
ਚਾਰ ਵੱਟਣ ਵਾਸਤੇ।
ਇਹ ਚਾਰ ਪੱਟਣ ਵਾਸਤੇ। ਇੱਧਰ ਵੀ ਚਾਰ ਪਾਉਂਦੇ ਨੇ ਆਪਣੇ, ਜਿਵੇਂ ਆਪਾਂ ਮੱਕ ਦਾ ਚਾਰ ਪਾਉਂਦੇ, ਇੱਧਰ ਵੀ ਚਾਰ ਪਾਉਂਦੇ ਨੇਗੇ।
ਇਹ ਮਿੱਟੀ ਦਾ ਗਾਲ ਚੱਲ ਗਾਲ ਦੇ ਸਾਰੀ।
ਕਿਆ ਬਾਤ ਹੈ ਯਾਰ। ਤੇ ਇਹ ਮੁੰਡੇ ਨੂੰ ਇੰਨਾ ਇੰਨਾ ਪਿਆਰ ਆ ਮੁੰਡੇ ਨੂੰ,
ਗੱਡੀ ਛੋਟੀ ਹੁੰਦੀ ਹੈ ਕਿ ਤੂੜੀ ਕਸੀ ਜਾਂਦੀ ਹੈ?
ਜਾਂਦੀ ਹੈ।
ਇਹ ਮੁੰਡੇ ਨੂੰ Punjab ਨਾਲ ਇੰਨਾ ਪਿਆਰ ਆ ਵੀ ਇਹ ਮੁੰਡੇ ਨੇ ਨੰਬਰ ਵੀ ਪੀ ਵੀ ਇਕੱਤੀ ਨੰਬਰ ਲਿਆ ਸਪੈਸ਼ਲ।
ਪੀ ਬੀ ਇਕੱਤੀ।
ਕਿੰਨੇ ਦਾ ਪੈ ਗਿਆ ਸੀ ਬਾਈ ਨੰਬਰ ਇਹ?
ਇਹ ਬਹੁਤ ਮਹਿੰਗਾ ਪਿਆ।
ਬਹੁਤ ਮਹਿੰਗਾ ਪੈ ਗਿਆ। ਮੁੰਡਾ ਕਹਿੰਦਾ ਇੰਨਾ ਪਿਆਰ ਆ ਸਿੱਧੂ ਮੂਸੇ ਵਾਲੇ ਦੇ ਏਰੀਏ ਨਾਲ ਤੇ ਪੀ ਵੀ ਇਕੱਤੀ ਨੰਬਰ ਲੈ ਰੱਖਿਆ ਮੁੰਡੇ ਨੇ।